ਇਕ ਜੀ 24 24 12 2025 ਦੀ ਰਾਤ ਨੂੰ ਇੱਕ ਜਿਹੜਾ ਹੈਗਾ ਮਹਿੰਦਰਾ ਪਿਕਅਪ ਜਿਹੜਾ ਹੈਗਾ ਆਪਣਾ ਜਿਹੜਾ ਹਾਈਵੇ ਹੈ ਕੁਰਾਲੀ ਹਾਈਵੇ ਹੈ ਉਹਦੇ ਤੇ ਜਿਹੜਾ ਖੋ ਹੋਇਆ ਸੀਗਾ ਰਾਤ ਦੇ ਸਮੇਂ ਜਿਹੜੇ ਕਿ ਚਾਰ ਬੰਦਿਆਂ ਨੇ ਬੰਦੇ ਤੋਂ ਖੋ ਕੀਤੀ ਸੀ ਇਸ ਦੇ ਚੱਲਦੇ ਜਿਹੜੇ ਮਾਨਯੋਗ ਆਪਣੇ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦੇਸ਼ ਦੇ ਅਨੁਸਾਰ ਆਪਣੇ ਐਸਪੀ ਮਨਪ੍ਰੀਤ ਜੀ ਦੇ ਥੱਲੇ ਜਿਹੜੀ ਹੈਗੀ ਸਪੈਸ਼ਲ ਟੀਮਾਂ ਬਣਾਈ ਗਈਆਂ ਸੀ ਜਿਹਦੇ ਵਿੱਚ ਆਪਣੇ ਐਸਐਚਓ ਸਿਟੀ ਕੋਰਾਲੀ ਤੇ ਇਨਸਪੈਕਟਰ ਮਲਕੀਤ ਸਿੰਘ ਐਂਟੀ ਨਾਰਕੋਟਿਕ ਸੈੱਲ ਦੇ ਜਿਹੜੇ ਇੰਚਾਰਜ ਨੇ ਇਹਨਾਂ ਦੇ ਸਪੈਸ਼ਲ ਟੀਮਾਂ ਬਣਾਈ ਗਿਆ ਸੀ ਜਿਨ੍ਹਾਂ ਨੇ ਵੱਖਰੇ ਵੱਖਰੇ ਐਂਗਲਸ ਤੋਂ ਟੈਕਨੀਕਲੀ ਹਿਊਮਨ ਰਿਸੋਰਸ ਦੇ ਬੇਸ ਤੇ ਉੱਪਰ ਜਿਹੜੀ ਹੈ ਤਫ਼ਤੀਸ਼ ਜਿਹੜੀ ਹੈ ਜਾਰੀ ਕੀਤੀ ਤਾਂ ਜਿਸ ਦੇ ਚੱਲਦੇ ਜਿਹੜਾ ਹੈਗਾ ਇਹਦੇ ਚਾਰ ਬੰਦੇ ਜਿਹੜੇ ਇਸ ਗਰੋਹ ਦੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਿਹੜਾ ਮੇਨ ਇਹਦੇ ਚ ਦੋਸ਼ੀ ਸੀਗਾ ਉਹ ਬਲਵਿੰਦਰ ਸਿੰਘ ਪਿੰਕੀ ਪ੍ਰਿੰਸ ਹੈਗਾ ਜੀ ਜੋ ਕਿ ਲੁਧਿਆਣੇ ਨੂੰ ਬਿਲੋਂਗ ਕਰਦਾ ਹੈਗਾ ਇਹਦੇ ਤੇ ਪਹਿਲਾਂ ਵੀ ਜਿਹੜਾ ਹੈਗਾ 14 ਮੁਕਦਮੇ ਜਿਹੜੇ ਕੋਦੇ ਰਜਿਸਟਰਡ ਹੈਗੇ ਨੇ ਇਸ ਦੇ ਚਲਦੇ ਹੀ ਜਿਹੜੇ ਅੱਗੇ ਜਿਹੜੇ ਤਿੰਨ ਸਾਥੀ ਹੋਰ ਜਿਹੜੇ ਬੁਰੇ ਜਨਤ ਦੇ ਵਿੱਚ ਇਹਦੇ ਨਾਲ ਸ਼ਾਮਲ ਸੀਗੇ ਉਹ ਅਰੈਸਟ ਕੀਤੇ ਗਏ ਤੇ ਜਿਨ੍ਹਾਂ ਕੋਲੋਂ ਇੱਕ ਜਿਹੜੀ ਮੇਨ ਮਹਿੰਦਰਾ ਪਿਕਅਪ ਗੱਡੀ ਜਿਹੜੀ ਕਿ ਉਹ 24 ਤਰੀਕ ਰਾਤ ਨੂੰ ਇਹਨਾਂ ਨੇ ਖੋਹ ਕੀਤੀ ਸੀਗੀ ਉਹ ਰਿਕਵਰ ਕੀਤੀ ਗਈ ਹੈ ਉਸ ਤੋਂ ਇਲਾਵਾ ਇੱਕ ਇਹਨਾਂ ਨੇ ਬਨੂੜ ਦੇ ਏਰੀਆ ਵਿੱਚ ਇੱਕ ਵੱਡਾ ਟਰਾਲਾ ਜੋ ਕਿ ਆਮ ਤੌਰ ਤੇ ਧੂਲੀ ਵਗੈਰਾ ਲਈ ਯੂਜ਼ ਹੁੰਦਾ ਇੱਕ ਉਹ ਖੋਹੀ ਤਾ ਗਿਆ ਸੀ ਉਹ ਵੀ ਇਹਨਾਂ ਦੀ ਟੀਮ ਵੱਲੋਂ ਸਾਡੀ ਟੀਮ ਵੱਲੋਂ ਜਿਹੜਾ ਹੈਗਾ ਇਹ ਕਵਰ ਕੀਤਾ ਗਿਆ ਹੈ ਕਿ ਸਰ ਆਪ ਉਸ ਦੇ ਪਿੱਛੇ ਵੱਡੀਆਂ ਗੱਡੀਆਂ ਕਿਉਂ ਹੁੰਦੇ ਸੀਗੇ ਕਿਉਂ ਛੋਟੇ ਵਹੀਕਲ ਕਿਉਂ ਨਹੀਂ ਹੁੰਦੇ ਸੀ ਇਹ ਬੇਸਿਕਲੀ ਜੀ ਇੱਥੋਂ ਜਿਹੜੀ ਰਿਕਵਰੀ ਹੋਈ ਹੈ ਜਿਹੜਾ ਮੇਨ ਗੱਡੀ ਦੀ ਰਿਕਵਰੀ ਹੋਈ ਹੈ ਇਹ ਰਾਜਸਥਾਨ ਤੋਂ ਹੋਈ ਸੀ ਸੋ ਬੇਸਿਕਲੀ ਇਹ ਇੱਥੇ ਪਹਿਲਾਂ ਸੰਗਰੂਰ ਏਰੀਆ ਚ ਲੈ ਕੇ ਗਏ ਸੋ ਜ਼ਰੂਰ ਤੋਂ ਅੱਗੇ ਇਹਨਾਂ ਨੇ ਰਾਜਸਥਾਨ ਦੇ ਲਈ ਇੰਟਰ ਸਟੇਟ ਜਿੱਥੇ ਕਿ ਇਹਨਾਂ ਨੂੰ ਪਤਾ ਵੀ ਇਹ ਵਾਹਨ इजीली ਯੂਜ਼ ਹੋ ਸਕਦੇ ਨੇ ਜਾਂ ਸੇਲ ਆਫ ਹੋ ਸਕਦੇ ਨੇ ਇਹ ਟ੍ਰਾਂਸਪੋਰਟ ਵਾਹਨਸ ਨੂੰ ਟਾਰਗੇਟ ਕਰਦੇ ਸੀ ਤੇ ਉੱਥੇ ਜਾ ਕੇ ਹੈਗਾ ਜਿਹੜਾ ਅਦਰ ਸਟੇਟ ਜਿੱਦਾਂ ਕਿ ਰਾਜਸਥਾਨ ਵਗੈਰਾ ਚ ਜਾ ਕੇ ਇਹ ਸੇਲ ਆਫ ਕਰ ਦਿੰਦੇ ਹੁੰਦੇ ਸੀ ਇਹਨਾਂ ਦਾ ਆਪਸ ਵਿੱਚ ਤਾਲਮਿਲ ਕੀ ਸੀਗਾ ਚਾਰਾਂ ਦੇ ਜੀ ਇਹ ਪੁਰਾਣੇ ਨੇ ਜੀ ਜੇਲ ਚ ਵੀ ਇਹਨਾਂ ਦਾ ਸੰਬੰਧ ਰਿਹਾ ਜਿਹੜੇ ਬਾਕੀ ਦੋਸ਼ੀ ਵੀ ਨੇ ਜਿਵੇਂ ਮਨਦੀਪ ਸਿੰਘ ਆ ਜੀ ਇਹ ਪਟਿਆਲੇ ਤੋਂ ਬਿਲੋਂਗ ਕਰਦੇ ਇਹਦੇ ਤੇ ਵੀ ਦੱਸ ਮੁਕਦਮੇ ਐਦਾਂ ਹੀ ਗੱਡੀਆਂ ਦੇ ਖੋਦੇ ਹੀ ਦਰਜ ਹਨ ਜਿਹੜਾ ਸਰਬਜੀਤ ਸਿੰਘ ਹੈ ਇਸ غرੂਰ ਤੇ ਇਹਦੇ ਤੇ ਚਾਰ ਪਰਚੇ ਦਰਜ ਨੇ ਤੇ ਜਿਹੜਾ ਰਮਨਦੀਪ ਸਿੰਘ ਹੈ ਇਹਦੇ ਤੇ ਜਿਹੜੇ ਤਿੰਨ ਪਰਚੇ ਦਰਜ ਨੇ ਇਹ ਸਾਰੇ ਹੀ ਪਹਿਲਾਂ ਤੋਂ ਹੀ ਇਹ ਕੰਮ ਕਰਦੇ ਆਉਂਦੇ ਸੀਗੇ ਉਸ ਤੋਂ ਇਲਾਵਾ ਇਹ ਜੇਲ੍ਹਾਂਾਂ 'ਚ ਵੀ ਇਕੱਠੇ ਰਹੇ ਨੇ ਤੇ ਉੱਥੇ ਵੀ ਇਹਨਾਂ ਦੀ ਆਪਸ 'ਚ ਵਿੱਚ ਸਾਝ ਰਹੀ ਹੈ ਜੀ ਕੋਈ ਘੋਰੀ ਨਾਲ ਦੇ ਸਾਥੀ ਉਹਨਾਂ ਬਾਰੇ ਵੀ ਕੁਝ ਇਹ ਫਿਲਹਾਲ ਇਹਨਾਂ ਦੇ ਅरेस्ट ਪਾ ਕੇ ਜੀ ਇਹ ਰਿਮਾਂਡ ਤੇ ਨੇ ਸਾਡੇ ਕੋਲ ਪਹਿਲਾਂ 4 ਦਿਨ ਦਾ ਰਿਮਾਂਡ ਸੀ ਉਸ ਤੋਂ ਬਾਅਦ ਵਹੀਕਲ ਆਪਾਂ ਇਹ ਰਿਕਵਰ ਕੀਤੇ ਹੁਣ ਫਰਦਰ 2 ਦਿਨ ਦਾ ਰਿਮਾਂਡ ਸਾਡੇ ਕੋਲ ਹੈਗਾ ਤੇ ਫਰਦਰ ਇਹਨੇ ਪੁੱਛਗਿੱਛ ਚੱਲ ਰਹੀ ਹੈ ਸਾਨੂੰ ਉਮੀਦ ਹੈ ਹੋਰ ਵੀ ਇਹਨਾਂ ਜਿਹੜੀ ਕੋਈ ਵਾਰਦਾਤ ਕੀਤੀ ਹੋएगी ਉਹਦੇ ਚ ਹੋਰ ਵੀ ਆਪਣੇ ਕੰਨੇ ਰਿਕਵਰੀ ਹੋਣ ਦੀ ਸੰਭਾਵਨਾ ਹੈਗੀ ਕਿਸੇ ਗੱਡੀਆਂ ਚ ਕੋਈ ਸਪਲਾਈ ਵੀ ਕਰਦੇ ਸੀ ਇਹ ਫਿਲਹਾਲ ਐ ਸੱਚ ਕੋਈ ਗੱਲ ਤਾਂ ਸਾਹਮਣੇ ਨਹੀਂ ਆਈ ਹੈ ਬਿਕੋਜ਼ ਜਿਹੜੀ ਹੁਣ ਤੱਕ ਟਰੈਕ ਡਾਊਨ ਕੀਤਾ ਹੈਗਾ ਜਿੱਦ ਤੱਕ ਪਲੇਸ ਆਫ ਸੇਲ ਤੱਕ ਆਪਾਂ ਪਹੁੰਚ ਗਏ ਸੀਗੇ ਸੋ ਫਿਰ ਹਲੇ ਉਹ ਜਿਹੜੇ ਬੰਦੇ ਆਨੂੰ ਜਿਹਨੂੰ ਸੇਲ ਆਫ ਕਰ ਰਹੇ ਆਪਾਂ ਉਹਨਾਂ ਨੂੰ ਵੀ ਲਿਆਵਾਂਗੇ ਜੀ ਤੇ ਉਹ ਕਿਸ ਪਰਪਸ ਲਈ ਯੂਜ਼ ਹੋਣੀ ਸੀ ਡਿਸਮੈਂਟਲ ਕਰਕੇ ਪਾਰਟਸ ਵੇਚਣੇ ਸੀ ਜਾਂ ਕਿਸੇ ਗਰੋ ਨੂੰ ਭੇਜਣੇ ਸੀ ਉਹ ਸਾਰੇ ਆਪਾਂ ਹਲੇ ਡੂੰਘਾਈ ਨਾਲ ਜਾਂਚ ਕਰਾਂਗੇ ਇਹ ਚਾਰੋਂ ਕੰਮ ਕੀ ਕਰਦੇ ਆ ਜੀ ਤੇ ਇਹ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਇਹ ਹੀ ਪੁਰਾਣੇ ਪਰਚੇ ਦਰਜ ਨੇ ਤੇ ਇਹ ਹੀ ਗੱਡੀਆਂ ਹੀ ਖੋਹਦੇ ਹੁੰਦੇ ਆ ਕੋਈ ਹਥਿਆਰ ਵੀ ਮਿਲੇ ਜੀ ਇਹਨਾਂ ਦੇ ਕੋਲੋਂ ਨਹੀਂ ਫਿਲਹਾਲ ਵੈਪਨ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਫਿਰ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਜੇ ਕੋਈ ਐਂਗਲ ਆਏਗਾ ਤਾਂ ਡੈਫੀਨਿਟਲੀ ਉਹਨੂੰ ਆਪਾਂ ਕੰਸੀਡਰ ਕਰਾਂਗੇ ਜੀ ਕਿੰਨੇ ਦਿਨਾਂ ਦਾ ਰਿਮਾਂਡ ਹਾਸਲ ਹੋਇਆ ਜੀ ਇਹ 4 ਦਿਨ ਦਾ ਪਹਿਲਾ ਸੀਗਾ ਜੀ ਹੁਣ ਸਾਡੇ ਕੋਲ 2 ਦਿਨ ਦਾ ਹੋਰ ਰਿਮਾਂਡ ਹੈ ਤੇ 2 ਦਿਨ ਲਈ ਸਾਡੇ ਕੋਲ ਹੋਰ ਨੇ ਜੀ ਠੀਕ ਹੈ